ਇੱਕ ਮਿਸ਼ਨਰੀ ਕਾਲਜ ਲੁਧਿਆਣਾ ਦੇ ਜੌਨ ਅੰਮ੍ਰਿਤਸਰ ਵੱਲੋਂ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਬੱਚਿਆਂ ਨੂੰ ਬਾਣੀ ਅਤੇ ਬਾਣੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਗਿਆ ਡਾਕਟਰ ਪ੍ਰਤਾਪ ਸਿੰਘ ਪੰਗਾਲੀ ਦੀ ਵਿਸ਼ੇਸ਼ ਰਿਪੋਰਟ ਵਤਨ ਦੀ ਮਿੱਟੀ ਨਿਊਜ਼ ਚੈਨਲ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬਸਤਾਨ ਕੋ ਹੁਕਮ ਹੈ ਗੁਰੂ ਪੰਥ ਦੇ ਗੁਰ ਸੇਕ ਉਸਤਰੀ ਪਾਵੈ ਕਿ ਜੇ ਆ ਪੂਰੀ ਦੁਨੀਆ ਦੇ ਵਿੱਚ ਸਿੱਖਿਆ ਦਾ ਗੁਰਮਤਿ ਸਿੱਖਿਆ ਦਾ ਪ੍ਰਚਾਰ ਕਰਿਆ ਹੈ ਹੁਣ ਇਹਦਾ ਇੱਕ ਉਦੇਸ਼ ਹੈ ਕਿ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਵਾਵਾ ਕਿਸੇ ਨੂੰ ਮੱਥਾ ਨਹੀਂ ਟੇਕਣਾ। ਕਿਸੇ ਦੇ ਭਾਵੇਂ ਗੁਰੂ ਨੂੰ ਮੱਥਾ ਨਹੀਂ ਟੇਕਣਾ। ਇਹਦੇ ਨਾਲ ਨਾਲ ਗੁਰ ਸਤਿਗੁਰਤਾ ਜੋ ਸਿੱਖਾ ਦੱਤਾ ਹੈ ਸੋ ਭਾਂਤੇ ਹੁਣ ਹਰ ਨਾਮ ਪਿਆਰ ਕੇ ਇਹ ਅਮਰਤ ਉਹਨੇ ਉਛਲ ਤੇ ਪਰਮਾਤਮਾ ਦਾ ਸ਼ੁਕਰਾਨਾ ਕਰ। ਕਿਉਂਕਿ ਇਹ ਜਿੰਨਾ ਫਲੋਰਾ ਫਾਉਨਾ ਦਾ ਜਿਹੜੀਆਂ ਫਲ ਸੌਦਾ ਮਿਲੀਆਂ ਜਾਂਦੀਆਂ ਇਹ ਸਾਰੀਆਂ ਜਿਹੜੀਆਂ ਨੇ ਸਦੋਂ ਪਰਮਾਤਮਾ ਵੱਲੋਂ ਹੀ ਬਖਸ਼ੇ। ਜੇ ਆਪਾਂ ਸਵੇਰੇ ਅਮਰਤ ਦੇ ਲੈ ਪਰਮਾਤਮਾ ਦੀ ਯਾਤਰਾ ਤੇ ਸਾਡਾ ਸਾਰਾ ਦਿਨ ਬੰਦਿਆ ਰਹੇਗਾ। ਤੁਸੀਂ ਕੌਮ ਯਾਪ ਹੋਣੀ ਹੋਰ ਇਹਨਾਂ ਲਾਲ ਬੰਨੇ ਥੋੜਾ ਜਿਹਾ ਵੀ ਵਿਚਾਰਨ ਦੇ ਲੋੜ ਹੈ ਕਿ ਅੱਜ ਬੁੱਕੇ ਦੀ ਥਾਂ ਤੇ ਮੋਬਾਈਲ ਵਾਲੇ ਨਹੀਂ ਕੋਸ਼ਿਸ਼ ਕਰੀਏ ਕਿ ਬਈ ਸਾਰੇ ਪਾਠ ਦਾ ਰੂਪਿੰਦਰਾ ਬੂਲ ਬਣਾਈਏ ਹੋਰ ਆਪਣੇ ਸਾਰੇ ਯੁਗਿੰਨ ਬਰਾਬਰ ਨੇ ਜਿੱਥੇ ਜਿਲ੍ਹੇ ਜਿਲ੍ਹੇ ਵੀ ਆਪਾਂ ਰਹੇ ਹਾਂ ਥਾਰੇ ਹੀ ਸਰਕਾਰ ਨੂੰ ਤੇ ਆਪਾਂ ਆਪਰੇ ਸਿੱਖੀ ਦਾ ਵਿਦੁਰਨ ਸਿੱਖਸ਼ਟਰੀ ਕਾਲਜ ਨੂੰ ਦੱਲੇ ਕੇ ਆ ਹਰ ਸਾਲ ਲਗਭਗ 2 ਲੱਖ ਬੱਚਾ ਜਿਹੜਾ ਸਾਡੇ ਭਾਗ ਦੇ ਵਿੱਚੋਂ ਜਿਹੜਾ ਇਹ ਕਿਥੋਂ ਜਾਂਦਾ ਜਿਹੜਾ ਸਿੱਖ ਸੰਗਤ ਦੇ ਹਰ ਸਾਲ ਦੇ ਅੰਦਰ ਅਕਤੂਬਰ ਨੂੰ ਵਰਦੇ ਵਿੱਚ ਹੋਰ ਇਹਨਾਂ ਦੇ ਵਿੱਚ ਅਸੀਂ ਚੰਨ ਐਂਡ ਵੀ ਸਾਰੇ ਕਿਤੇ ਜਿਹੜੇ ਇਹ ਦੇ ਵਿੱਚ ਸ਼ਾਮਲ ਹੋਂ ਕੋਰਾ ਕੋਈ ਖਾਤੇ ਪਰ ਨਹੀਂ ਹਗਾ ਔਰ ਇਹਦੇ ਵਿੱਚ ਆਪਾਂ ਸਾਰਿਆਂ ਨੇ ਸ਼ਾਮਲ ਹੋ। ਤਾਂ ਕਿ ਅਸੀਂ ਜਿਹੜਾ ਆਮ ਵਾਲੇ ਸਮਝੇ ਕਿ ਚੰਗਾ ਇਨਸਾਨ ਬਣ ਕੇ ਉੱਭਰੀ। ਜੇ ਆਪਾਂ ਡਾਕਟਰ ਬਣ ਗਏ, ਇੰਜੀਨੀਅਰ ਬਣ ਗਏ, ਕਿਸੇ ਵੀ ਪਾਵਰ ਕਰ ਗਏ ਤੇ ਸਾਡੇ ਵੀ ਇੱਕ ਚੰਗੇ ਇਨਸਾਨ ਦੇ ਰੂਪ ਹੋ। ਉਸ ਤਰੀਕੇ ਦਾ ਆਵਾਸੀਂ ਕੰਮ ਕਰ ਗਏ। ਬਾਾਕੀ ਇਸ ਤਰ੍ਹਾਂ ਜਿੱਦੇ ਹਰਕਤ ਚੱਲ ਰਿਹਾ ਹੈ। ਭਾਵੇਂ ਸਾ ਹੈਲਥ ਹੈ, ਭਾਵੇਂ ਅਧਿਵੇਸ਼ ਹੈ, ਭਾਵੇਂ ਦੁਨੀਆ ਬੇਸਪੀਡ, ਉਹਨਾਂ ਦੇ ਕੋਰਪਸ਼ਨ ਜਿਹੜੀ ਹੈ ਜਿਹੜੀ ਉਪਾਅ ਜਰੂਰ ਆਉਣਾ ਚਾਹੀਦਾ। ਪੋਰੇ ਦਾ ਨਾਲ ਸਮਝ ਪੋਰ ਪਾਣ ਦੇ ਨਾਲ ਗੁਸਤਖਾ ਦੇ ਨਹੀਂ ਕਿ ਜੇ ਕੋਈ ਪਰਸੋਂ ਰਿਜ਼ਲਟ ਆਏ ਜੇ ਤੁਹਾਨੂੰ ਪਤਾ ਹੋਵੇਗਾ ਆਈਐਸਟਾ ਕਿ ਸਾਡੀ ਗੁਰੂ ਨਾਨਕ ਦੇਵ ਜੁਨੀਵਰਸਿਟੀ ਵਿੱਚੋਂ ਸਿਦਰ ਸਿੰਘ ਜਿਹੜਾ ਬੱਚਾ ਆਈਐਸ ਦੇ ਵਿੱਚ ਜਿਹੜਾ ਉਹਨੇ ਇੱਕ ਅੱਛਾ ਰੈਂਕ ਪ੍ਰਾਪਤ ਕੀਤਾ ਉਹਰੇ ਸਾਡੇ ਸਾਰਿਆਂ ਲਈ ਇੱਕ ਸਨਮਾਨ ਦੀ ਗੱਲ ਹੈ ਸੋ ਆਪਾਂ ਵੀ ਇਹੋ ਜੀ ਗੱਲਾਂ ਨੂੰ ਸਹਿਯੋਗ ਲਈਏ ਪੂਰਾ ਗੁਰਮਖ ਤੇ ਪਰ ਆਪਣੋ ਵਰਣ ਵਾਲਾ ਤੇ ਉਹ ਦੇਖੋ ਗੁਨਾਹਕ ਦੇ ਵੀ ਮਸਤੀ ਡਿਪਾਰਟਮੈਂਟ ਆਫ ਸੋਸ਼ਲ ਸਾਇੰਸ ਜਿੱਦੇ ਆਜਾ ਦੀ ਸਿਆਰੀ ਵੀ ਪਾਈ ਜਾਂਦੀ ਹੈ ਸਿਰਫ ਸਿੰਘ ਜਿਹੜਾ ਉਹ ਤੋਂ ਜਿਹੜਾ ਜੇ ਆਪ ਉਹ ਮੰਨਦਾ ਜਾਂਦਾ ਆਪਾਂ ਕਿ ਉਹ ਸਪਾ ਆਪਣੇ ਜਿਹੜੇ ਤੁਹਾਡੇ ਮਾਤਾ ਮੌਰੇ ਛੇ ਨੇ ਪਰ ਅਧਿਪਤੀਪਾਲ ਉਹਨਾਂ ਦੇ ਇੱਕ ਵਾਇਦ ਵਿੱਚ ਤੁਸੀਂ ਜਿਹੜਾ ਉਹਦੇ ਟੀਚੇ ਵੀ ਪ੍ਰਾਪਤ ਕਰਦੇ ਤਾਂ ਮੈਂ ਜ਼ਿਆਦਾ ਕੁਝ ਨਾ ਕਹਦਾ ਪਰ ਕੋਈ ਬੋਲ ਹੈ ਆਪਾਂ ਗੇੜੀ ਕਰਾਂਗੇ ਸੋ ਮੈਂ ਖੇਤ ਕਰਾਂ ਇੱਕ ਵਾਰੀ ਆ ਮੈਡਿਕਲ ਸਿਪਲ ਕੀ ਤੇਰੇ ਦੁਪੇਰ ਸਾਰੇ ਵਿਦਿਆਰਥੀ ਸਾਰਿਆਂ ਦੇ ਤੁਹਾਡਾ ਜਿਹੜਾ ਨੇ ਤੁਹਾਨੂੰ ਬਾਡੇ ਰੂਪੂ ਰੋ ਦਾ ਮੌਕਾ ਦਿੱਤਾ ਔਰ ਇਸੇ ਆਸ ਨਾਲ ਕਿ ਯਾਸਾ ਜਿਹੜਾ ਤੁਸੀਂ ਸਾਰੇ ਹੀ ਜਿਹੜੇ ਦੇ ਬੱਚੇ ਮਤਲਬ ਇਹ ਨਿਯਾਮ ਦੇ ਵਿੱਚ ਵੀਰ ਹੋਵੇ ਵਾਇਲਡ ਦਿੱਤਾ ਖਲਤਾ ਵਾਇਲਡ